ਮਾਰਨ ਦੇ ਬਾਵਜੂਦ ਸਾਡੇ ਦੇਸ਼ ਦਾ ਖਜ਼ਾਨਾ ਮੰਤਰੀ ਬਣਿਆ। ਕਿਹੜੀਆਂ ਵੋਟਾਂ ਦੀ ਗੱਲ ਕਰਦੇ ਨੇ ਇਹ? ਇਹ ਕਿਹੜਾ ਲੋਕਤੰਤਰ ਹੈ? ਇਸ ਕਰਕੇ ਕੋਈ ਲੋਕਤੰਤਰ ਨਹੀਂ ਇੱਥੇ। ਇੱਥੇ ਕਾਰਪੋਰੇਟ ਦੀ ਪੁੱਗਦੀ ਹੈ, ਇੱਥੇ ਅਡਾਨੀਆਂ ਦੀ ਪੁੱਗਦੀ ਹੈ, ਇੱਥੇ ਸਰਮਾਏਦਾਰਾਂ ਦੀ ਪੁੱਗਦੀ ਹੈ। ਇਸ ਕਰਕੇ ਜੇ ਆਪਦੀ ਪੁੱਗਤ ਦਾ ਰਾਜ ਲਿਆਉਣਾ ਹੈ ਤਾਂ ਸਾਡੇ ਲੋਕਾਂ ਨੂੰ ਇਕੱਠੇ ਹੋਣਾ ਪਊ। ਆਹ ਕਿਰਤੀ ਲੋਕਾਂ ਨੂੰ ਕਹਿਣੇ ਚਾਹੁੰਦੇ ਆਗੇ, ਆਹ ਜਿਹੜੇ ਮੁਹੱਲੇ ਵਾਲੇ ਲੋਕ ਨੇ, ਇਹ ਆਪਦੀ ਜਾਨ 'ਚ ਹੋ ਸਕਦਾ ਇਹਨਾਂ ਨੂੰ ਐਂ ਲੱਗਦਾ ਹੋਵੇ ਵੀ ਆਹ ਤਮਾਸ਼ਾ ਹੋ ਰਿਹਾ। ਇਹ ਭਰਾਵੋ, ਤਮਾਸ਼ਾ ਨਹੀਂ ਹੋ ਰਿਹਾ। ਸਾਥੀਓ, ਅੱਜ ਦੁਪਹਿਰ ਦੇ ਲੱਗੇ ਹੋਏ ਆ, ਆਹ ਪਾਣੀ ਦੀ ਬੋਤਲ ਹੱਥ ਦੇ ਵਿੱਚ ਹੈ। ਇਸ ਕਰਕੇ ਤੜਕੇ ਦੇ ਭੁੱਖੇ ਪਿਆਸੇ ਇਸ ਰਾਣੀ ਪਰਨੀਤ ਕੌਰ ਦੇ ਮਗਰ ਲੱਗੇ ਹੋਏ ਆ। ਜੇ ਨਾਭੇ ਦੇ ਵਿੱਚ ਕਿਤੇ ਹੋਰ ਜਾਊਗੀ, ਉੱਥੇ ਵੀ ਜਾਵਾਂਗੇ। ਇਸ ਕਰਕੇ ਕੁੱਲ ਕਿਰਤੀ ਲੋਕਾਂ ਨੂੰ ਇਕੱਠੇ ਹੋਣਾ ਚਾਹੀਦਾ। ਇਹ ਕੈਪਟਨ ਅਮਰਿੰਦਰ ਦੇ ਪਰਿਵਾਰ ਦਾ ਪੂਰਨ ਵਿਰੋਧ ਕਰਨਾ ਚਾਹੀਦਾ। ਇਹ ਉਹ ਪਰਿਵਾਰ ਹੈ ਜਿਹਨੇ ਸਾਡੇ ਲੋਕਾਂ ਦੇ ਨਾਲ ਸ਼ੁਰੂ ਤੋਂ ਗਦਾਰੀਆਂ ਕੀਤੀਆਂ ਨੇ ਤੇ ਵੱਡੇ ਮੁਨਾਫੇ ਲੈਤੇ ਨੇਗੇ। ਇਸ ਕਰਕੇ ਅੱਜ ਰਾਣੀ ਪਰਨੀਤ ਕੌਰ ਜਿਹੜੀ ਬੀਜੇਪੀ ਦੇ ਵਿੱਚ ਜਾ ਕੇ ਸਾਡੀ ਕਿਸਾਨਾਂ ਦੀ ਦੁਸ਼ਮਣ ਜਮਾਤ ਹੈ, ਉਹਦੇ ਵਿੱਚ ਬੈਠੀ ਹੈਗੀ, ਤਾਂ ਅਸੀਂ ਸਖਤੀ ਨਾਲ ਵਿਰੋਧ ਕਰਦੇ ਹਾਂ। ਇਸ ਕਰਕੇ ਬੀਜੇਪੀ ਦਾ ਵਿਰੋਧ ਹੈ ਸੰਯੁਕਤ ਮੋਰਚੇ ਵੱਲੋਂ। ਇਹ ਅਸੀਂ ਕਰਦੇ ਰਹਾਂਗੇ। ਜਦੋਂ ਦੁਬਾਰੋਂ ਵੀ ਆਊਗੀ, ਕਿੱਥੇ ਵੀ ਜਾਊਗੀ, ਸਾਡੇ ਪਿੰਡਾਂ ਜਾਊਗੀ, ਨਹੀਂ ਵੜਨ ਦਿਆਂਗੇ। ਅਸੀਂ ਕਹਿਣਾ ਸਾਡੇ ਸਵਾਲਾਂ ਦਾ ਜਵਾਬ ਦਿਓ। ਅੱਜ ਪੂਰੇ ਪੰਜ ਜਗ੍ਹਾ ਦੇ ਉੱਤੇ ਰਾਣੀ ਪਰਨੀਤ ਕੌਰ ਦੀ ਹਿੰਮਤ ਨਹੀਂ ਪਈ ਵੀ ਆ ਮੈਂ ਲੋਕਾਂ ਦੀ ਗੱਲ ਸੁਣ ਸਕਾਂ। ਆਹ ਲੋਕ ਮੇਰੇ ਮਗਰ ਕਾਹਤੋਂ ਮੁਰਦਾਬਾਦ ਕਰਦੇ ਆਉਂਦੇ ਨੇ? ਆਹ ਮੇਰੇ ਸ਼ਹਿਰ ਦੇ ਵਿੱਚ ਕਿਉਂ ਲੋਕ ਐ ਮਗਰ ਭੱਜੇ ਫਿਰਦੇ ਨੇ? ਅਸੀਂ ਕਹਿਣਾ ਚਾਹੁੰਦੇ ਹਾਂ ਵੀ ਰਾਣੀ ਪਰਨੀਤ ਕੌਰ ਜੀ, ਆਹ ਲੋਕਾਂ ਦੀ ਗੱਲ ਸੁਣੋ। ਅਸੀਂ ਆਪਦੇ ਦੁੱਖੜੇ ਦੱਸਣੇ ਚਾਹੁੰਦੇ ਹਾਂ। ਜਿਹੜੀ ਪਾਰਟੀ 'ਚ ਤੂੰ ਗਈਆਂ, ਉਹ ਸਾਢੇ ਸੱਤ ਸੌ ਕਿਸਾਨਾਂ ਦੀ ਕਾਤਲ ਹੈ। ਸਾਡਾ ਸ਼ੁਭ ਕਰਨ ਦੇ ਗੋਲੀਆਂ ਮਾਰੀਆਂ ਨੇ ਤੇਰੀ ਪੁਲਿਸ ਨੇ ਬਾਰਡਰਾਂ ਦੇ ਉੱਤੇ, ਸਾਡੇ ਲੋਕਾਂ ਦੇ ਉੱਤੇ ਪੈਂਤੀ ਹਜ਼ਾਰ ਜਿਹੜਾ ਗੋਲਾ ਸਿੱਟਿਆਗਾ ਤੁਸੀਂ ਨੇਗਾ। ਇਸ ਕਰਕੇ ਅਸੀਂ ਉਹਦਾ ਵਿਰੋਧ ਕਰਦੇ ਹਾਂ। ਤੁਸੀਂ ਸਾਨੂੰ ਦਿੱਲੀ ਨਹੀਂ ਜਾਣ ਦਿੰਦੇ, ਅਸੀਂ ਸਾਡੇ ਪਿੰਡਾਂ ਸ਼ਹਿਰਾਂ 'ਚ ਨਹੀਂ ਤੁਹਾਨੂੰ ਵੜਨ ਦਿੰਦੇ। ਇਸ ਕਰਕੇ ਸਾਡਾ ਵਿਰੋਧ ਹੈ।
ਦਿੱਲੀ ਦਾ ਤੁਸੀਂ ਆ ਸਕਦੇ ਹੋ, ਪਰ
ਵਾਲੇ ਨੌਜਵਾਨ ਨੇ, ਫੌਜ ਦੇ ਨੌਜਵਾਨ ਨੇ, ਚਾਰ ਸਾਲਾਂ ਵਾਸਤੇ ਫੌਜ ਕਰਤੀ। ਇਹ ਕਿਹੜੀ ਹੈਗੀ ਉਹ ਜਿਹੜੀ ਚਾਰ ਸਾਲਾਂ ਤੋਂ ਬਾਅਦ ਫੌਜ ਦੇ ਜਵਾਨ ਵਾਪਸ ਆਉਣਗੇ, ਆਹ ਪੁਲਿਸ ਵਾਲਿਆਂ ਦੀ ਨੌਕਰੀ ਉਹਨਾਂ ਨੇ ਖੋਹਣੀ ਹੈਗੀ, ਉਹਨਾਂ ਨੂੰ ਅੱਠ ਹਜ਼ਾਰ ਰੁਪਇਆ ਦੇਣਗੇ। ਇਸ ਕਰਕੇ ਇਹ ਹਾਸੋਹੀਣੀ ਗੱਲ ਲਾ ਸਕਦੇ ਸਾਡੇ ਪੁਲਿਸ ਵਾਲੇ ਬਾਈਆਂ ਨੂੰ। ਜੇਲ੍ਹ ਦੇ ਵਿੱਚ ਪਤਾ ਕਰ ਲਓ, ਸਾਬਕਾ ਫੌਜੀ ਨੇਗੇ, ਅੱਠ ਅੱਠ ਨੌ ਨੌ ਹਜ਼ਾਰ ਰੁਪਏ ਦੇ ਉੱਤੇ ਜੇਲ੍ਹ ਦੀ ਡਿਊਟੀ ਕਰਦੇ ਨੇ। ਇੱਕ ਪਾਸੇ ਜਿਹੜੇ ਪੱਕੇ ਮੁਲਾਜ਼ਮ ਨੇ, ਉਹ ਸੱਤਰ ਸੱਤਰ ਹਜ਼ਾਰ ਤਨਖਾਹਾਂ ਲੈਂਦੇ ਨੇ ਆਹ ਬਾਈਆਂ ਵਾਂਗੂ। ਇਸ ਕਰਕੇ ਆਹ ਸਾਰੀ ਨੌਕਰੀ ਖਤਮ ਕਰਨੀ ਹੈ। ਇੱਥੇ ਕੁੱਲ ਕਿਰਤੀ ਲੋਕਾਂ ਦੀ ਜਿਹੜਾ ਸਾਧਨ ਦੇ ਕਮਾਈ ਦੇ ਸਾਧਨ ਨੇ, ਉਹ ਖਤਮ ਕਰਨੇ। ਕੁੱਲ ਕਿਰਤੀ ਲੋਕਾਂ ਨੂੰ ਭਿਖਾਰੀ ਬਣਾਉਣਾ ਚਾਹੁੰਦੇ ਨੇ। ਇਹਨਾਂ ਲੋਕਾਂ ਨੂੰ ਮਤਲਬ ਇੱਕ ਉਹ ਭਿਖਾਰੀਆਂ ਦੀ ਲਾਈਨ 'ਚ ਖੜਾ ਕਰਨਾ ਚਾਹੁੰਦੇ ਨੇ। ਪੰਜ ਕਿਲੋ ਆਟਾ ਦੇ ਕੇ ਸਾਡੇ ਲੋਕਾਂ ਨੂੰ ਐ ਕਹਿੰਦੇ ਨੇ ਵੀ ਸਾਨੂੰ ਵੋਟਾਂ ਪਾ ਦਿਓ, ਅਸੀਂ ਤੁਹਾਡੇ ਤੇ ਬੜਾ ਅਹਿਸਾਨ ਕੀਤਾ। ਸਾਨੂੰ ਨਹੀਂ ਲੋੜ ਤੁਹਾਡੇ ਪੰਜ ਕਿਲੋ ਆਟੇ ਦੀ, ਸਾਨੂੰ ਨਹੀਂ ਲੋੜ ਤੁਹਾਡੀ ਤਿੰਨ ਸੌ ਯੂਨਿਟ ਦੀ। ਸਾਡੇ ਜਵਾਕਾਂ ਨੂੰ ਨੌਕਰੀਆਂ ਦਿਓ। ਜਿਹੜੇ ਸੱਤਰ ਸੱਤਰ ਹਜ਼ਾਰ ਰੁਪਇਆ ਤਨਖਾਹ ਲੈਣ, ਆਪੇ ਬਿੱਲ ਭਰ ਦੇਣਗੇ, ਆਪੇ ਆਟਾ ਖਰੀਦ ਲੈਣਗੇ। ਇਸ ਕਰਕੇ ਇਹ ਜਿੰਨੇ ਵੀ ਮਤਲਬ ਪੋਲੀਟੀਕਲ ਲੋਕ ਨੇ, ਇਹ ਸਾਰੇ ਸਾਡੇ ਲੋਕਾਂ ਨੂੰ ਮਤਲਬ ਉਸ ਲਾਈਨ ਦੇ ਵਿੱਚ ਖੜਾ ਕਰਦੇ ਨੇ, ਭਿਖਾਰੀਆਂ ਦੀ ਲਾਈਨ ਦੇ ਵਿੱਚ। ਪਰ ਅਸੀਂ ਕਦੇ ਵੀ ਹਾਰ ਨਹੀਂ ਮੰਨਾਂਗੇ, ਅਸੀਂ ਲੜਾਂਗੇ, ਸਾਡੀਆਂ ਜਾਨਾਂ ਲੱਗ ਜਾਣਗੀਆਂ, ਪਰ ਅਸੀਂ ਕਦੇ ਵੀ ਇਸ ਨਰਿੰਦਰ ਮੋਦੀ ਦੇ ਸਾਹਮਣੇ ਗੋਡੇ ਨਹੀਂ ਟੇਕਾਂਗੇ। ਇਹ ਸਾਡੀ ਲੜਾਈ ਜਾਰੀ ਰਹੂਗੀ।
ਸੰਯੁਕਤ ਬੀਜੇਪੀ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਕਿਸਾਨਾਂ ਮਜ਼ਦੂਰਾਂ ਦੀ ਕਾਤਲ ਬੀਜੇਪੀ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਰਾਜਾ ਰਾਣੀ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਰਾਜਾ ਰਾਣੀ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਬੀਜੇਪੀ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਬੀਜੇਪੀ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।